ਲੁਧਿਆਣਾ ਦੀ ਕਈ ਸੜਕਾਂ ਦੇ ਉੱਤੇ ਖਿਲਰੀ ਹੋਈ ਇਹ ਬਜਰੀ ਜਿਹੜੀ ਹੈ, ਰੋਜ਼ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੀ ਹੈ। ਔਰ ਦੱਸਦੀ ਉਹ ਧਿਆਨ, ਉਹ ਵੀਰੇ ਜੀ, ਇਹ ਹਾਲਤ ਕੀ ਹੈ ਸੜਕਾਂ ਦੀ?
ਸਰ, ਖੱਡਾ ਵਗੈਰਾ ਹੋਏ, ਬੰਦਾ ਸਲੋ ਕਰ ਦਿੰਦਾ, ਦੇਖ ਲੈਂਦਾ ਵਾ। ਤੇ ਹੁਣ ਬਜਰੀ ਤੋਂ ਕਿੱਦਾਂ ਬਚਿਆ ਜਾਵੇ?
ਆਪਾਂ ਕਿਸੇ ਦੀ ਗੱਲ ਬਾਅਦ ਚੋਂ ਕਰੀਏ, ਪਹਿਲਾਂ ਆਪ ਗਿਰੇ ਆ ਬਈ ਇਹਨੂੰ ਕਰ ਕੀ ਸਕਦੇ ਆ। ਮਟੀਰੀਅਲ ਸਹੀ ਪਵੇ ਔਰ ਪਾਣੀ ਦਾ ਨਿਕਾਸ ਸਹੀ ਹੋਵੇ ਤਾਂ ਸਭ ਕੁਝ ਠੀਕ ਹੈ।
ਮੇਰਾ ਵੀ ਦੋ ਤਿੰਨ ਵਾਰ ਇਸ ਰੋਡ ਤੇ ਐਕਸੀਡੈਂਟ ਹੋ ਚੁੱਕਾ ਹੈ। ਇਸੇ ਰੋਡ ਤੇ ਹੀ ਹੋਇਆ ਉਹ ਉੱਧਰ।
ਹਾਂ, ਉਹ ਵੀ ਹਾਲ ਹੋਇਆ।
ਹਾਂ, ਬਹੁਤ ਬੁਰਾ ਹਾਲ ਹੈਗਾ ਇਸ ਰੋਡ ਤੇ। ਇੱਥੇ ਤਾਂ ਐਂ ਹੈਗਾ ਵੀ ਜੀਪ ਲਿਆ ਕੇ ਤੁਸੀਂ ਕਰੋ ਆਫ ਰੋਡਿੰਗ, ਜਿੱਦਾਂ ਦੀ ਸੜਕਾਂ ਬਣੀਆਂ ਹੋਈਆਂ ਨੇ ਇਹ।
ਕੀ ਕਵੇ ਬੰਦਾ, ਕਿਹਨੂੰ ਕੀ ਕਵੇ, ਕੁਛ ਨਹੀਂ ਕਿਹਾ ਜਾ ਸਕਦਾ। ਜਿਹਨੂੰ ਵੋਟ ਪਾ ਲਓ, ਉਹ ਮਿਲਣਾ ਇਹੀ ਕੁਛ ਆ ਆਮ ਪਬਲਿਕ ਨੂੰ।
ਇਹ ਤਾਂ ਚਲੋ ਹਜੇ ਫਿਰ ਵੀ ਥੋੜਾ ਬਹੁਤਾ ਤੁਹਾਨੂੰ ਲੱਗ ਰਿਹਾ ਹੈਗਾ, ਸੁੱਕੇ ਹੋਣ ਕਰਕੇ ਕੰਡੀਸ਼ਨ ਸਹੀ ਹੈਗੀ ਹੈ। ਜਦੋਂ ਮੀਂਹ ਪੈਂਦਾ ਉਦੋਂ ਬੁਰਾ ਹਾਲ ਹੁੰਦਾ, ਇੰਨੇ ਐਕਸੀਡੈਂਟ ਇਸ ਰੋਡ ਤੇ। ਇੱਥੇ ਬੱਚਿਆਂ ਦੀ ਇੰਨੀ ਆਰ ਜਾਰ ਹੈਗੀ ਹੈ, ਬੱਸਾਂ ਲੰਘਦੀਆਂ ਨੇ, ਕੱਲ ਕੋਈ ਵੱਡਾ ਹਾਦਸਾ ਹੋ ਜਾਵੇ ਕੌਣ ਜ਼ਿੰਮੇਦਾਰ ਹੈਗਾ?
ਲੁਧਿਆਣਾ ਵਾਸੀ ਰੋਜ਼ ਇੱਕ ਨਵੀਂ ਦਹਿਸ਼ਤ ਦਾ ਸ਼ਿਕਾਰ ਹੋ ਰਹੇ ਨੇ ਔਰ ਦੱਸ ਦਈਏ ਕਿ ਇਹ ਨਵੀਂ ਦਹਿਸ਼ਤ ਰੋਜ਼ ਲੁਧਿਆਣਾ ਵਾਸੀਆਂ ਨੂੰ ਹੱਡੀਆਂ ਤੋੜਨ ਦੀ ਧਮਕੀ ਦੇ ਰਹੀ ਹੈ ਔਰ ਕੱਲੀਆਂ ਧਮਕੀਆਂ ਹੀ ਨਹੀਂ ਮਿਲ ਰਹੀਆਂ, ਬਲਕਿ ਇਹ ਧਮਕੀਆਂ ਸਾਬਤ ਵੀ ਹੋ ਰਹੀਆਂ ਨੇ। ਦੱਸ ਦਈਏ ਕਿ ਲੁਧਿਆਣਾ ਦੀ ਕਈ ਸੜਕਾਂ ਦੇ ਉੱਤੇ ਖਿਲਰੀ ਹੋਈ ਇਹ ਬਜਰੀ ਜਿਹੜੀ ਹੈ, ਰੋਜ਼ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੀ ਹੈ। ਔਰ ਦੱਸਦੀ ਉਹ ਧਿਆਨ, ਉਹ ਲੱਗੀ ਤਾਂ ਨਹੀਂ ਵੀਰੇ?
ਨਹੀਂ ਨਹੀਂ, ਬਚਾਅ ਹੋ ਗਿਆ ਜੀ।
ਹੁਣੇ ਤੁਹਾਨੂੰ ਇਸੀ ਚੀਜ਼ ਦੀ ਜਿਹੜੀ ਹੈ ਦੱਸ ਰਹੇ ਸੀਗੇ ਕਿ ਇਹ ਜਿਹੜੀ ਬਜਰੀ ਹੈ ਰੋਜ਼ ਲੁਧਿਆਣਾ ਵਾਸੀਆਂ ਨੂੰ ਦਹਿਸ਼ਤ ਦੇ ਰਹੀ ਹੈ। ਔਰ ਇਸੀ ਹੁਣੇ ਚੱਲਦੇ ਸ਼ੂਟ ਦੇ ਵਿੱਚ ਤੁਹਾਨੂੰ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਐਕਟਿਵਾ ਜਿਹੜੀ ਹੈ ਇੱਥੋਂ ਸਲਿੱਪ ਕਰਦੀ ਹੈ ਔਰ ਰੋਜ਼ ਦਾ ਇਹੀ ਕੰਮ ਹੈ, ਤਕਰੀਬਨ ਰੋਜ਼ ਦੋ ਤੋਂ ਤਿੰਨ ਹਾਦਸੇ ਇਸ ਸੜਕ ਤੇ ਹੋ ਰਹੇ ਨੇ। ਔਰ ਕੱਲੀ ਇਹੀ ਸੜਕ ਨਹੀਂ, ਜਿੱਥੇ ਜਿੱਥੇ ਵੀ ਲੁਧਿਆਣਾ ਦੀਆਂ ਸੜਕਾਂ ਤੇ ਇਦਾਂ ਬਜਰੀ ਜਿਹੜੀ ਹੈ ਖਿਲਰੀ ਹੋਈ ਹੈ ਔਰ ਰੋਜ਼ ਲੁਧਿਆਣਾ ਵਾਸੀਆਂ ਨੂੰ ਤੰਗ ਕਰ ਰਹੀ ਹੈ, ਧਮਕੀਆਂ ਦੇ ਰਹੀ ਹੈ, ਇੱਥੇ ਤੱਕ ਕਿ ਹੱਡੀਆਂ ਤੱਕ ਟੁੱਟਣ ਦੀ ਨੌਬਤ ਆਈ ਹੈ। ਵੀਰਾ ਜੀ, ਅਸੀਂ ਇਸੇ ਬਜਰੀ ਦੇ ਉੱਤੇ ਅੱਜ ਖਬਰ ਕਰਨ ਲਈ ਆਏ ਕਿ ਸੜਕਾਂ ਦੀ ਹਾਲਤ ਇੰਨੀ ਮਾੜੀ ਹੈ। ਇੱਕ ਹੋਰ ਉਹ ਸਾਹਮਣੇ, ਇੱਕ ਹੋਰ ਉਹ ਦੇਖੋ, ਉਹ ਬਾਈਕ ਵਾਲਾ ਮਸਾ ਹੀ ਸਲਿੱਪ ਕਰਦਾ ਹੋਇਆ ਬਚਿਆ ਹੈ। ਔਰ ਇਹ ਹਾਲਤ ਜਿਹੜੀ ਹੈ ਪੂਰੀ ਰੋਡ ਦੀ ਹੈ, ਪੂਰੀ ਲੁਧਿਆਣਾ ਦੀਆਂ ਸੜਕਾਂ ਦੀ ਹੈ। ਵੀਰੇ ਜੀ, ਇਹ ਹਾਲਤ ਕੀ ਹੈ ਸੜਕਾਂ ਦੀ?
ਸਰ, ਖੱਡਾ ਵਗੈਰਾ ਹੋਏ, ਬੰਦਾ ਸਲੋ ਕਰ ਦਿੰਦਾ, ਦੇਖ ਲੈਂਦਾ ਵਾ। ਇਹ ਹੁਣ ਬਜਰੀ ਤੋਂ ਕਿੱਦਾਂ ਬਚਿਆ ਜਾਵੇ?
ਬਿਲਕੁਲ। ਅੱਛਾ, ਇੱਥੇ ਸਾਨੂੰ ਲਗਾਤਾਰ ਜਿਹੜੀ ਹੈ ਲੋਕ ਦੱਸ ਰਹੇ ਆ ਕਿ ਰੋਜ਼ ਦੋ ਤਿੰਨ ਲੋਕ ਇੱਥੋਂ ਸਲਿੱਪ ਕਰਦੇ ਹੀ ਕਰਦੇ ਆ।
ਹਾਂਜੀ ਹਾਂਜੀ, ਹੋਰ ਵੀ ਕਈ ਪਾਸੇ ਇਹੀ ਹਾਲ ਆ ਆਪਣੇ ਬਾਜ਼ਾਰ ਦੇ ਵਿੱਚ। ਹਾਂਜੀ।
ਹਾਂ, ਲੁਧਿਆਣੇ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਇਹੀ ਹਾਲ ਨੇ, ਪਰ ਟੋਇਆਂ ਨਾਲੋਂ ਕਿਤੇ ਜ਼ਿਆਦਾ ਖਤਰਨਾਕ ਇਹ ਬਜਰੀ ਲੱਗ ਰਹੀ ਹੈ।
ਹਾਂਜੀ, ਟੋਇਆ ਟੋਇਆ ਹੁੰਦਾ, ਬੰਦਾ ਦੇਖ ਲੈਂਦਾ, ਥੋੜਾ ਸਲੋ ਕਰ ਲੇਗਾ। ਹੁਣ ਬਜਰੀ ਤੇ ਹੁਣ ਯਕਦਮ ਮੋੜ ਦੇ ਉੱਤੇ ਕੋਈ ਆ ਜਾਵੇ ਤੇ ਬ੍ਰੇਕ ਤਾਂ ਲਾਣੀ ਪੈਂਦੀ ਨਾ ਜੀ।
ਬਿਲਕੁਲ ਬਿਲਕੁਲ, ਜਰਾ ਧਿਆਨ ਟਾਇਰ ਸਲਿੱਪ ਹੋ ਜਾਂਦੇ ਆ, ਧਿਆਨ ਰੱਖੋ, ਧਿਆਨ ਨਾਲ ਚਲਾਓ।
ਔਰ ਟਾਇਰ ਸਲਿੱਪ ਹੋ ਗਿਆ ਜੀ।
ਬਿਲਕੁਲ, ਅਗਰ ਤੁਹਾਨੂੰ ਇਹ ਸੜਕ ਦਾ ਹਾਲ ਦਿਖਾਈਏ, ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਦੂਜੇ ਪਾਸੇ ਦੇਖ ਸਕਦੇ ਹੋ ਔਰ ਲੁਧਿਆਣਾ ਦੀਆਂ ਕਈ ਅਜਿਹੀਆਂ ਸੜਕਾਂ ਨੇ ਜਿੱਥੇ ਇਹੀ ਹਾਲਾਤ ਜਿਹੜੇ ਨੇ ਨਜ਼ਰ ਆਉਂਦੇ ਨੇ ਔਰ ਲੋਕ ਇਸ ਦਹਿਸ਼ਤ ਦੇ ਨਾਲ ਰੋਜ਼ ਦੋ ਚਾਰ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਦਹਿਸ਼ਤ ਰੋਜ਼ ਧਮਕੀਆਂ ਦੇ ਰਹੀ ਹੈ। ਇਸ ਦਹਿਸ਼ਤ ਨਾਲ ਰੋਜ਼ ਲੁਧਿਆਣਾ ਵਾਸੀ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ। ਵੀਰਾ ਜੀ, ਟੋਇਆ ਹੋਵੇ ਲੋਕ ਕਹਿੰਦੇ ਆ ਤਾਂ ਬਚ ਜਾਈਏ, ਆ ਬੱਜਰੀ ਤੋਂ ਕਿਵੇਂ ਬਚੀਏ? ਇੱਥੇ ਰੋਜ਼ ਲੋਕ ਸਲਿੱਪ ਹੋ ਹੋ ਕੇ ਡਿੱਗਦੇ ਆ।
अभी बारिश का मौसम थोड़ा ठीक हुआ है। अभी वो तो कह रहे थे ना 20-22 के बाद में नए टेंडर होंगे, उसके बाद में नई सड़कें बोल तो रहे हैं बनाने के लिए।
तो क्या तब तक ऐसे ही हालात रहेंगे, लोगों की ऐसी ही जान आफत में डली रहेगी?
नहीं, जान आफत वाली इतने गड्ढे गुड्ढे तो भर चुके हैं अभी, ऐसे तो नहीं है। बाकी रोड़ी बजरी है थोड़ा सा, ये भी अभी पिछले हफ्ते फिर बारिश हो गई थी, उसके कारण फिर दिक्कत आ गई।
तो जो अगर ये बजरी ऐसी है, इसे साइड पे तो किया जा सकता है ना, साफ सफाई तो की जा सकती है।
ये कल तो लगे तो हुए थे, कल तो, आज पता नहीं आए कि नहीं।
कल लगे हुए थे?
कल लगे हुए थे यहाँ पे, वर्कर आए हुए थे एमसीएल के, लगे हुए थे यहाँ पे।
लेकिन आज हालात फिर वही हैं।
कल तो जब परसों जो थे ज़्यादा थे, आज कम ही है इतनी।
अच्छा, अगर किसी के साथ कल एक लड़की गिरी और उसके चोट लगी, कौन जिम्मेवार होगा उसका? किसे कहे वो आकर कि किस कारण मुझे चोट?
क्या बताएं जी, वो तो कई बार व्हीकल भी ओवर स्पीड भी हो जाता है उसके स्लिप है। मतलब जहाँ तक कोशिश करना चाहिए, खुद को बचना ही चाहिए बस। स्पीड कम कर लो अपने व्हीकल की।
और मतलब आप खुद अपनी जो है हिफाजत खुद कीजिए। ਐਮਸੀਐਲ ਦਾ ਇੱਥੇ ਕੋਈ ਵੀ ਰੋਲ ਨਜ਼ਰ ਨਹੀਂ ਆਉਂਦਾ, ਕਾਉਂਸਲਰ ਦਾ ਕੋਈ ਵੀ ਰੋਲ ਨਜ਼ਰ ਨਹੀਂ ਆਉਂਦਾ, ਜਾਂ ਕਹੀਏ ਕਿ B&R ਸ਼ਾਖਾ ਦਾ ਕੋਈ ਵੀ ਰੋਲ ਨਜ਼ਰ ਨਹੀਂ ਆਉਂਦਾ। ਪਰ ਹਾਲਾਤ ਇੰਨੇ ਮਾੜੇ ਹੈ ਇਧਰਲੇ ਪਾਸੇ ਔਰ ਦੂਸਰਾ ਪਾਸਾ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਸੜਕਾਂ ਦਾ ਇਹ ਹਾਲ ਹੈ ਕਿ ਦੋ ਜਿਹੜੇ ਟੂ ਵੀਲਰ ਹੈ ਉਹ ਜਾਂਦੇ ਹੋਏ ਡਰਦੇ ਹੈ। ਵੀਰਾ ਜੀ, ਟੋਏ ਤੋਂ ਬਚ ਸਕਦੇ ਹੋ? ਇਹੋ ਜੀ ਬੱਜਰੀ ਤੋਂ ਜੇ ਸਲਿੱਪ ਹੋ ਗਏ ਬਚ ਜਾਓਗੇ?
ਇਹ 'ਚ ਬਚਣਾ ਛੱਡ ਕੇ ਜੀ, ਜਿੰਨੇ ਗਿੱਟੇ ਖੜੇ ਹੋ ਰਗੜੇ ਜਾਂਦੇ ਆ ਸਾਰੇ। ਇਹ ਕੋਈ ਦੇਖੋ ਕੀ ਕਵੇ ਬੰਦਾ, ਕਿਹਨੂੰ ਕੀ ਕਵੇ, ਕੁਛ ਨਹੀਂ ਕਿਹਾ ਜਾ ਸਕਦਾ। ਜਿਹਨੂੰ ਵੋਟ ਪਾ ਲਓ ਉਹ ਮਿਲਣਾ ਇਹੀ ਕੁਛ ਆ ਆਮ ਪਬਲਿਕ ਨੂੰ। ਤੇ ਇਹਦਾ ਕੁਛ ਰੀਜਨ ਦਾ ਕੋਈ ਸਮਝ ਨਹੀਂ ਆਉਂਦੀ। ਬਹੁਤ ਕੁਛ ਕਰਕੇ ਦੇਖ ਲਿਆ, ਹਰ ਪਾਰਟੀ ਨਾਲ ਰਲ ਕੇ ਦੇਖ ਲਿਆ, ਐਂਡ ਇਹੀ ਹੈ।
ਐਂਡ ਇਹੀ ਹੈ ਤਾਂ ਤੁਹਾਡੀਆਂ ਹੱਡੀਆਂ ਟੁੱਟਣੀਆਂ ਹੀ ਟੁੱਟਣੀਆਂ।
ਟੁੱਟਣੀ ਹੀ ਟੁੱਟਣੀ ਆ ਵਾ। ਐਸ ਕਰਕੇ ਜੀ ਰਹੇ ਆ, ਚੱਲਣੀ ਤੇ ਪੈਣੀ ਆ, ਚਲਦੀ ਕਾ ਨਾਮ ਜ਼ਿੰਦਗੀ ਆ, ਚੱਲੀ ਜਾਣੀ ਆ ਜੀ। ਇਸ ਕਰਕੇ ਪ੍ਰਮਾਤਮਾ ਚਲੋ ਬਖਸ਼ਿਸ਼ ਕਰੇ ਇਹਨਾਂ ਨੂੰ, ਸਾਡੇ ਜਿਹੜੇ ਮੰਤਰੀ ਸਾਹਿਬ ਹੈਗੇ ਆ, ਸੜਕਾਂ ਦਾ ਧਿਆਨ ਰੱਖਣ, ਲਾਈਟਾਂ ਦਾ ਧਿਆਨ ਰੱਖਣ, ਲੋਕਾਂ ਦਾ ਧਿਆਨ ਰੱਖਣ। ਇਹੀ ਕੁਛ ਅਸੀਂ ਲੋਕ ਮੰਗਦੇ, ਹੋਰ ਤਾਂ ਕੋਈ ਮੰਗਦੇ ਹੀ ਨਹੀਂ ਹੈਗੇ।
ਬਿਲਕੁਲ ਬਿਲਕੁਲ।
ਇਹ ਨਹੀਂ ਅਸੀਂ ਕੋਈ ਮੰਗਦੇ ਵੀ ਸਾਨੂੰ ਕੋਈ ਪੈਸਾ ਜਾਂ ਸਾਨੂੰ ਕੋਈ ਹੋਰ, ਸਾਨੂੰ ਆਹ ਚੀਜ਼ਾਂ ਸਹੀ ਚਾਹੀਦੀਆਂ ਤੇ ਵੋਟ ਅਸੀਂ ਇਹਨਾਂ ਨੂੰ ਦੱਬ ਕੇ ਪਾ ਦਿਆ ਕਰਾਂਗੇ। ਬਸ ਆਹੀ ਆ, ਬਾਕੀ ਸ਼ੁਕਰੀਆ ਤੁਹਾਡਾ।
ਨਹੀਂ, ਬਿਲਕੁਲ। ਅੱਛਾ, ਆਪਣੇ ਬੱਚੇ ਵੀ ਚੱਲਦੇ ਆ। ਕੱਲ ਇੱਕ ਲੜਕੀ ਡਿੱਗੀ, ਹੁਣੇ ਐਕਟਿਵਾ ਸਵਾਰ ਇੱਕ ਸਲਿੱਪ ਹੋਇਆ ਔਰ ਉਸ ਤੋਂ ਪਹਿਲਾਂ ਇੱਕ ਬਾਈਕ ਵਾਲਾ ਜਿਹੜਾ ਸਲਿੱਪ ਹੋ ਕੇ ਗਿਰਨ ਲੱਗਾ ਸੀਗਾ। ਪਹਿਲਾਂ ਇੱਥੇ ਪੈਚ ਵਰਕ ਲੱਗ ਗਏ ਹੈਨਾ, ਪੈਚ ਵਰਕ ਲੱਗੇ, ਹੁਣ ਇਹੋ ਜਿਹੇ ਲੱਗੇ ਕਿ ਸੜਕਾਂ ਤੇ ਬੱਜਰੀ ਹੋਈ ਖਿਲਰੀ ਫਿਰਦੀ ਹੈ।
ਸਰ ਇੱਦਾਂ ਵਾ, ਇਹ ਜਿਹੜੀ ਸੜਕ ਬਣਦੀ ਹੈ, ਐਕਚੁਅਲੀ ਸਹੀ ਨਹੀਂ ਬਣਦੀ ਹੈਗੀ, ਇਹ 'ਚ ਮਟੀਰੀਅਲ ਨਹੀਂ ਸਹੀ ਪੈਂਦਾ। ਤੁਸੀਂ ਕਿਸੇ ਬੇਟੀ ਦੀ ਗੱਲ ਕਰਦੇ ਹੋ, ਮੈਂ ਇੱਕ ਦੋ ਵਾਰੀ ਗਿਰਿਆ ਵਾਂ। ਆਪਾਂ ਕਿਸੇ ਦੀ ਗੱਲ ਬਾਅਦ ਚੋਂ ਕਰੀਏ, ਪਹਿਲਾਂ ਆਪ ਗਿਰੇ ਆ। ਬਈ ਇਹਨੂੰ ਕਰ ਕੀ ਸਕਦੇ ਆ? ਮਟੀਰੀਅਲ ਸਹੀ ਪਵੇ ਔਰ ਪਾਣੀ ਦਾ ਨਿਕਾਸ ਸਹੀ ਹੋਵੇ ਤਾਂ ਸਭ ਕੁਝ ਠੀਕ ਹੈ। ਜੇ ਪਾਣੀ ਦਾ ਨਿਕਾਸ ਨਹੀਂ, ਮਟੀਰੀਅਲ ਸਹੀ ਨਹੀਂ, ਤੇ ਇਹਨੂੰ ਬਾਰ-ਬਾਰ ਚਾਹੇ 10 ਵਾਰ ਬਣਾ ਲਓ, ਉਹਨੇ ਉੱਥੇ ਹੀ ਰਹਿਣਾ ਵਾ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਬਾਕੀ ਸ਼ੁਕਰੀਆ ਤੁਹਾਡਾ ਭਰਾਵਾਂ ਦਾ, ਸਾਡੇ ਮੰਤਰੀਆਂ ਨੂੰ ਵੀ ਸਮਝਾਓ, ਠੀਕ ਹੋ ਜਾਣ ਤੇ ਵਧੀਆ। ਬਾਕੀ ਤੇ ਚਲਦੀ ਤੇ ਪਈ ਆ ਜ਼ਿੰਦਗੀ। ਹਾਂਜੀ।
ਬਿਲਕੁਲ ਚੱਲਦੀ ਤਾਂ ਪਈ ਹੈ ਜ਼ਿੰਦਗੀ ਔਰ ਲੇਕਿਨ ਇਹ ਜ਼ਿੰਦਗੀ ਜਿਹੜੀ ਹੈ ਕਿਤੇ ਨਾ ਕਿਤੇ ਖਤਰਨਾਕ ਹੈ। ਇਹ ਜ਼ਿੰਦਗੀ ਕਿਤੇ ਨਾ ਕਿਤੇ ਹਾਦਸਿਆਂ ਦਾ ਕਾਰਨ ਬਣ ਸਕਦੀ ਹੈ ਔਰ ਇਸ ਲਈ ਤੁਹਾਨੂੰ ਆਪ ਨੂੰ ਕਿਤੇ ਨਾ ਕਿਤੇ ਧਿਆਨ ਦੇ ਕੇ ਚੱਲਣਾ ਪਏਗਾ। ਇਧਰਲੇ ਪਾਸੇ ਹੁਣ ਟ੍ਰੈਫਿਕ ਆਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿੰਨਾ ਬਚ ਕੇ ਇਹਨਾਂ ਨੂੰ ਇੱਥੋਂ ਨਿਕਲਣਾ ਪਏਗਾ ਕਿ ਕਿਸੇ ਵੀ ਵਕਤ ਕੋਈ ਵੀ ਐਕਟਿਵਾ, ਮੋਟਰਸਾਈਕਲ ਜਿਹੜਾ ਹੈ ਉਹ ਸਕਿੱਡ ਕਰ ਸਕਦਾ, ਸਲਿੱਪ ਕਰ ਸਕਦਾ ਹੈ। ਔਰ ਇਹ ਹਾਲਾਤ ਨੇ ਪੂਰੇ ਸ਼ਹਿਰ ਦੇ, ਜਿੱਥੇ ਜਿੱਥੇ ਵੀ ਸੜਕਾਂ ਟੁੱਟੀਆਂ ਨੇ, ਬਜਰੀ ਖਿਲਰੀ ਹੋਈ ਹੈ, ਇਹ ਹਾਦਸਿਆਂ ਦਾ ਕਾਰਨ ਲਗਾਤਾਰ ਬਣਦੀ ਜਾ ਰਹੀ ਹੈ। ਸੜਕਾਂ ਤੇ ਖਿਲਰੀ ਹੋਈ ਬਜਰੀ, ਟੁੱਟੀਆਂ ਸੜਕਾਂ ਰੋਜ਼ ਹਾਦਸਿਆਂ ਨੂੰ ਜਿਹੜੀਆਂ ਨੇ ਨਿਯੋਤਾ ਦਿੰਦੀਆਂ ਨੇ ਔਰ ਲੋਕ ਗਿਰਦੇ ਵੀ ਨੇ ਔਰ ਸੱਟਾਂ ਵੀ ਖਾਂਦੇ ਨੇ। ਔਰ ਹਾਲਾਤ ਦੇਖ ਸਕਦੇ ਹੋ ਕਿ ਜਿੱਥੇ ਸੜਕਾਂ ਦੇ ਉੱਤੇ ਪੈਚ ਵਰਕ ਕਰਕੇ ਛੱਡੀਆਂ ਗਈਆਂ ਸੀ, ਉੱਥੇ ਹਾਲਾਤ ਇਹ ਹੈ ਕਿ ਹੁਣ ਜਿਹੜੀ ਉੱਥੇ ਟੁੱਟ ਕੇ ਬਜਰੀ ਖਿੱਲਰ ਚੁੱਕੀ ਹੈ, ਉਹ ਟੋਇਆਂ ਨਾਲੋਂ ਵੀ ਮਾੜੀ ਹੋ ਚੁੱਕੀ ਹੈ। ਰੋਜ਼ ਇੱਥੋਂ ਟੂ ਵੀਲਰ ਵਾਲੇ ਜਿਹੜੇ ਨੇ, ਐਕਟਿਵਾ ਜਾਂ ਮੋਟਰਸਾਈਕਲ ਸਵਾਰ, ਸਕੂਟਰ ਸਵਾਰ ਜਿਹੜੇ ਨੇ, ਰੋਜ਼ ਸਲਿੱਪ ਹੁੰਦੇ ਨੇ, ਰੋਜ਼ ਗਿਰਦੇ ਨੇ ਔਰ ਰੋਜ਼ ਇਹਨਾਂ ਨੂੰ ਧਮਕੀਆਂ ਮਿਲਦੀਆਂ ਨੇ ਇਸ ਬਜਰੀ ਕੋਲੋਂ ਕਿ ਇੱਥੋਂ ਦੀ ਅਗਰ ਤੁਸੀਂ ਲਾਪਰਵਾਹੀ ਵਰਤੀ ਤਾਂ ਤੁਹਾਡੀ ਜਿਹੜੀ ਹੈ ਜਾਨ ਆਫਤ 'ਚ ਆ ਸਕਦੀ ਹੈ, ਤੁਹਾਨੂੰ ਸੱਟ ਪੇਟ ਜਿਹੜੀ ਹੈ ਲੱਗ ਸਕਦੀ ਹੈ। ਹਾਲਾਤ ਇਹ ਹੈ ਕਿ ਸੜਕਾਂ ਬਣਾਈਆਂ, ਪੈਚ ਵਰਕ ਕੀਤੇ, ਬਰਸਾਤ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਹਾਲਾਤ ਇਹ ਹੈ ਕਿ ਟੁੱਟੀਆਂ ਸੜਕਾਂ ਜਿਹੜੀਆਂ ਹੁਣ ਬਜਰੀ ਦੇ ਵਿੱਚ ਬਦਲ ਗਈਆਂ ਨੇ ਔਰ ਬਜਰੀ ਖਿਲਰੀ ਹੋਣ ਕਰਕੇ ਲੋਕਾਂ ਦੇ ਰੋਜ਼ ਜਿਹੜੇ ਵਹੀਕਲ ਨੇ ਉਹ ਸਲਿੱਪ ਹੁੰਦੇ ਨੇ, ਜਿਸ ਕਾਰਨ ਉਹਨਾਂ ਨੂੰ ਸੱਟਾਂ ਲੱਗ ਰਹੀਆਂ ਨੇ। ਔਰ ਇਸੇ ਕਾਰਨ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਲੁਧਿਆਣਾ ਦੇ ਵਿੱਚ ਹੁਣ ਇੱਕ ਨਵੀਂ ਦਹਿਸ਼ਤ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਨਵੀਂ ਦਹਿਸ਼ਤ ਇਹ ਬਜਰੀ ਦੇ ਰੂਪ ਦੇ ਵਿੱਚ ਹੈ, ਇਹ ਨਵੀਂ ਦਹਿਸ਼ਤ ਇਹ ਖਿਲਰੀ ਹੋਈ ਟੁੱਟੀ ਹੋਈ ਸੜਕ ਦੇ ਰੂਪ ਦੇ ਵਿੱਚ ਹੈ, ਜਿਸ ਕਾਰਨ ਟੂ ਵੀਲਰ ਜਿਹੜੇ ਨੇ ਸਲਿੱਪ ਕਰਦੇ ਨੇ ਔਰ ਸੱਟ ਪੇਟ ਲੱਗਦੀ ਹੈ। ਇਸੀ ਕਾਰਨ ਤੁਹਾਨੂੰ ਕਹਿ ਰਹੇ ਹਾਂ ਕਿ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਹੋਣਾ ਚਾਹੀਦਾ ਹੈ, ਅੱਛਾ ਮਟੀਰੀਅਲ ਯੂਜ਼ ਹੋਣਾ ਚਾਹੀਦਾ, ਨਹੀਂ ਤਾਂ ਪੈਚ ਵਰਕ ਵੀ ਜਿਹੜਾ ਕਿਤੇ ਵੀ ਕੰਮ ਨਹੀਂ ਆਉਂਦਾ ਔਰ ਇੱਥੋਂ ਜਿੰਨੇ ਵੀ ਮੋਟਰਸਾਈਕਲ, ਟੂ ਵੀਲਰ ਸਵਾਰ ਨੇ, ਉਹ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ।
ਇੱਧਰ ਜਿਹੜੇ ਲੋਕ ਨਿਕਲਦੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਪਹਿਲਾਂ ਤਾਂ ਸੜਕਾਂ ਹੀ ਟੋਇਆਂ ਨਾਲ ਭਰੀਆਂ ਸੀਗੀਆਂ, ਹੁਣ ਜਿੱਥੇ ਪੈਚ ਵਰਕ ਆ ਉਹ ਵੀ ਟੁੱਟ ਗਏ ਬਜਰੀ ਦੇ ਨਾਲ। ਲੱਗਦਾ ਕਿ ਵਹੀਕਲ ਸੇਫ ਹੈ ਜਾਂ ਸਲਿੱਪ ਹੁੰਦੇ ਆ?
ਵਹੀਕਲ ਦਾ ਤਾਂ ਬਹੁਤ ਬੁਰਾ ਹਾਲ ਹੈਗਾ। ਨੋਰਮਲ ਸਿਟੀਜ਼ਨ ਵੀ ਇੰਨਾ ਜ਼ਿਆਦਾ ਸੌਖੇ ਤਰੀਕੇ ਨਾਲ ਪਾਸ ਆਊਟ ਨਹੀਂ ਕਰ ਸਕਦਾ। ਇਹ ਤਾਂ ਚਲੋ ਹਜੇ ਫਿਰ ਵੀ ਥੋੜ੍ਹਾ ਬਹੁਤਾ ਤੁਹਾਨੂੰ ਲੱਗ ਰਿਹਾ ਹੈਗਾ ਸੁੱਕੇ ਹੋਣ ਕਰਕੇ ਕੰਡੀਸ਼ਨ ਸਹੀ ਹੈਗੀ ਹੈ। ਜਦੋਂ ਮੀਂਹ ਪੈਂਦਾ ਉਦੋਂ ਬੁਰਾ ਹਾਲ ਹੁੰਦਾ, ਇੰਨੇ ਐਕਸੀਡੈਂਟ ਇਸ ਰੋਡ 'ਤੇ। ਅੱਗੇ ਮੇਰੀ ਫੈਕਟਰੀ ਹੈਗੀ ਹੈ, ਫੈਕਟਰੀ ਯੂਨਿਟ ਪਿਆ ਹੋਇਆ, ਕੋਈ ਬਿਜ਼ਨਸ ਕੰਮ ਦਾ ਨਹੀਂ ਹੈਗਾ। ਸਮਾਨ ਇੱਥੇ ਅੱਗੇ ਪਿੱਛੇ ਲੈ ਜਾਂਦੇ, ਅੱਗੇ ਪਿੱਛੇ ਕਰਦੇ ਨਹੀਂ, ਉੱਥੇ ਫਰਕ ਪੈ ਜਾਂਦਾ, ਸੱਟ ਵੱਜ ਜਾਂਦੀ ਹੈ ਸਮਾਨ ਦੇ, ਉੱਥੇ ਹੀ ਖਰਾਬ ਹੋ ਜਾਂਦਾ। ਆਹ ਦੇਖੋ ਮਾਲ ਆ ਰਿਹਾ ਸਾਰਾ, ਇੱਥੇ ਖਰਾਬ ਹੋਇਆ ਪਿਆ, ਬਹੁਤ ਬੁਰਾ ਹਾਲ ਹੈ, ਕੋਈ ਕੰਮ ਨਹੀਂ ਹੈਗਾ ਇੱਥੇ।
ਬਿਲਕੁਲ, ਚਲੋ ਸਮਾਨ ਦੀ ਤਾਂ ਇੱਕ ਵਾਰ ਆਪਾਂ ਹੈ ਨਾ ਬਚਤ ਕਰ ਵੀ ਲਵਾਂਗੇ ਜਾਂ ਭਰਪਾਈ ਕਰ ਲਾਂਗੇ, ਪਰ ਜਿਹੜੀ ਆਪਣੇ ਸੱਟ ਪੇਟ ਲੱਗਦੀ ਹੈ ਉਹਦਾ ਕੀ ਹੈ?
ਮੇਰਾ ਵੀ ਦੋ ਤਿੰਨ ਵਾਰ ਇਸ ਰੋਡ 'ਤੇ ਐਕਸੀਡੈਂਟ ਹੋ ਚੁੱਕਾ ਹੈ, ਇਸੇ ਰੋਡ 'ਤੇ ਹੀ ਹੋਇਆ ਉਹ ਉੱਧਰ।
ਹਾਂ, ਉਹ ਵੀ ਹਾਲ ਬੁਰਾ ਹੈ, ਬਿਲਕੁਲ ਦਿਖਾਇਆ ਸੀ।
ਹਾਂ, ਬਹੁਤ ਬੁਰਾ ਹਾਲ ਹੈਗਾ ਇਸ ਰੋਡ 'ਤੇ, ਕੋਈ ਫਰਕ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਅੱਗੇ ਜਾ ਕੇ ਦੇਖੋ ਹੋਰ ਬੁਰਾ ਹਾਲ ਹੈਗਾ ਗਲੀਆਂ ਦੇ ਵਿੱਚ।
ਬਿਲਕੁਲ,
ਇੱਥੇ ਤਾਂ ਐਂ ਹੈਗਾ ਵੀ ਜੀਪ ਲਿਆ ਕੇ ਤੁਸੀਂ ਕਰੋ ਆਫ ਰੋਡਿੰਗ, ਜਿੱਦਾਂ ਦੀ ਸੜਕਾਂ ਬਣੀਆਂ ਹੋਈਆਂ ਨੇ ਇਹ, ਜੋ ਕੰਮ ਨਹੀਂ ਹੋ ਪਾ ਰਿਹਾ ਇੱਥੇ।
ਹਾਂ, ਆਫ ਰੋਡਿੰਗ ਹੈ, ਬਿਲਕੁਲ ਆਫ ਰੋਡਿੰਗ ਹੈ ਇਹ ਆਫ, ਬਿਲਕੁਲ ਸਹੀ ਗੱਲ ਕਹੀ ਹੈ, ਤਾਂ ਆਫ ਰੋਡਰ ਬਣਾਤੀ ਹੈ ਰੋਡ ਇਹਨਾਂ ਨੇ।
ਅੱਗੇ ਇਹ ਨਹੀਂ ਹੈਗਾ ਵੀ ਇਹ ਰੋਡ ਕੋਈ ਇੱਦਾਂ ਮਤਲਬ ਜਿਵੇਂ ਕਹਿੰਦੇ ਆ ਲੈਸ ਪੋਪੂਲੇਟਿਡ ਏਰੀਆ ਦੇ ਵਿੱਚ ਹੈਗਾ। ਅੱਗੇ ਦੋ ਮੇਨ ਸਕੂਲ ਲੱਗਦੇ ਨੇ, ਇੱਥੇ ਬੱਚਿਆਂ ਦੀ ਇੰਨੀ ਆਰ ਜਾਰ ਹੈਗੀ ਹੈ, ਬੱਸਾਂ ਲੰਘਦੀਆਂ ਨੇ, ਕੱਲ੍ਹ ਕੋਈ ਵੱਡਾ ਹਾਦਸਾ ਹੋ ਜਾਵੇ ਕੌਣ ਜ਼ਿੰਮੇਦਾਰ ਹੈਗਾ, ਕੌਣ ਜ਼ਿੰਮੇਵਾਰੀ ਚੱਕੇਗਾ?
ਹਾਂ ਬਿਲਕੁਲ, ਹਾਦਸਿਆਂ ਦੀ ਜ਼ਿੰਮੇਵਾਰੀ ਕੌਣ ਚੱਕੇਗਾ, ਸਭ ਤੋਂ ਬੜਾ ਸਵਾਲ ਇਹੀ ਹੈ। ਬਹੁਤ ਬਹੁਤ ਸ਼ੁਕਰੀਆ ਵੀਰਾ ਜੀ। ਤਾਂ ਇਸ ਲਈ ਹੀ ਗੱਲ ਕਰ ਰਹੇ ਹਾਂ ਕਿ ਟੋਇਆਂ ਤੋਂ ਤਾਂ ਨਿਜਾਤ ਮਿਲ ਸਕਦੀ ਹੈ, ਟੋਇਆਂ ਤੋਂ ਬਚ ਕੇ ਜਾਇਆ ਜਾ ਸਕਦਾ ਹੈ, ਲੇਕਿਨ ਇਦਾਂ ਦੀ ਖਿਲਰੀ ਹੋਈ ਬਜਰੀ ਜਿਹੜੀ ਹੈ ਉਹ ਸਿਰਫ ਔਰ ਸਿਰਫ ਹਾਦਸਿਆਂ ਦਾ ਹੀ ਕਾਰਨ ਬਣਦੀ ਹੈ। ਕੱਲੀ ਇੱਕ ਨਹੀਂ, ਤੁਹਾਨੂੰ ਲੁਧਿਆਣਾ ਦੀਆਂ ਇਦਾਂ ਦੀਆਂ ਕਿੰਨੀਆਂ ਸੜਕਾਂ ਮਿਲ ਜਾਣਗੀਆਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ, ਲੇਕਿਨ ਹਾਲਾਤ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਦਾ। ਅਸੀਂ ਪੂਰੀ ਵੀਡੀਓ ਦੇ ਵਿੱਚ ਹਰ ਰੋਡ ਜਿਹੜੀ ਹੈ ਉਹ ਨਹੀਂ ਦਿਖਾ ਸਕਦੇ, ਲੇਕਿਨ ਉਦਾਹਰਨ ਦੇ ਰੂਪ ਦੇ ਵਿੱਚ ਤੁਹਾਨੂੰ ਇੱਧਰ ਦੀਆਂ ਸੜਕਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹੀ ਹਾਲਾਤ ਪੂਰੀ ਲੁਧਿਆਣਾ ਦੇ ਵਿੱਚ ਜਿੱਥੇ ਵੀ ਪੈਚ ਵਰਕ ਕੀਤੇ ਗਏ ਹੈ ਇਹੀ ਦੇਖਣ ਨੂੰ ਮਿਲ ਰਹੇ ਹੈ। ਸੋ ਇਸ ਜਿਹੜੀ ਤੁਹਾਨੂੰ ਸ਼ਰੇਆਮ ਧਮਕੀ ਦਿੰਦੀ ਹੋਈ ਬਜਰੀ ਜਿਹੜੀ ਹੈ ਨਜ਼ਰ ਆ ਰਹੀ ਹੈ, ਇਹਦੇ ਤੇ ਪ੍ਰਸ਼ਾਸਨ ਜਿਹੜਾ ਖਾਮੋਸ਼ੀ ਧਾਰ ਕੇ ਬੈਠਾ ਹੋਇਆ ਹੈ। ਲੁਧਿਆਣਾ ਦੇ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live।